ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਣੀ ਜਿਹੜੀ ਪਾਣੀ ਵਾਲੀ ਟੈਂਕੀ ਤੀ, ਉਹ ਲੀਕ ਲੱਗ ਗਈ, ਹੁਣ ਦੋ ਤਿੰਨ ਦਿਨ ਹੋ ਗਏ। ਉਹਦੇ ਕਰਕੇ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਪਾਣੀ ਲੀਕ ਹੈ। ਲਓ ਜੀ, ਆਹ ਟਾਈਲਾਂ ਪੱਟਣੀਆਂ ਪੈ ਗਈਆਂ। ਆਹ ਟਾਈਲਾਂ ਪੱਟ ਕੇ ਦੇਖੀਆਂ ਵੀ ਇੱਥੇ ਪਾਣੀ ਲੀਕ ਹੋਊਗਾ, ਪਰ ਇੱਥੇ ਤਾਂ ਪਾਣੀ ਲੀਕ ਹੈ ਨਹੀਂ ਤਾਂ। ਉਹਦੇ ਕਰਕੇ ਫਿਰ ਪਤਾ ਨਹੀਂ ਲੱਗਿਆ ਨੁਕਸ ਦਾ। ਫਿਰ ਮਿਸਤਰੀ ਕਹਿੰਦਾ ਵਿਹੜੇ 'ਚ ਪੱਟ ਪੱਟ ਕੇ ਦੇਖ ਲੈ ਵੀ ਸ਼ਾਇਦ ਉੱਥੇ ਕੋਈ ਨੁਕਸ ਹੋਵੇ, ਪਰ ਉੱਥੇ ਵੀ ਨਹੀਂ। ਉਹ ਤੋਂ ਬਾਅਦ ਫਿਰ ਜਿੱਥੇ ਆਹ ਮੂਹਰੇ ਬਰੈਂਡਾ ਬਣਾਇਆ ਬਾਈ ਜੀ, ਬਰੈਂਡੇ 'ਚ ਜਿਹੜੇ ਆਹ ਪੈਪ ਦੱਬੇ ਵੇ ਤੇ ਆਹ ਪੈਪ ਟੁੱਟਿਆ ਜੀ, ਆਹ ਚੂੜੀ ਟੁੱਟ ਗਈ ਉਰੇ ਤੇ ਉਰੇ ਉਰੇ ਲੀਕ ਤਾ ਪਾਣੀ। ਹੁਣ ਉੱਪਰ ਤੇ ਗੇਟ ਵੱਲ ਬੰਦ ਕਰਿਆ ਵਾ ਇਹ, ਹੁਣ ਆਊਗਾ ਮਿਸਤਰੀ ਸਵਾਰਨ। ਅਤੇ ਹੁਣ ਜਿਹੜੀਆਂ ਫਿਰ ਟਾਈਲਾਂ ਪੱਟ ਹੋ ਗਈਆਂ, ਹੁਣ ਨਾਲ ਦੀਆਂ ਮਿਲਣੀਆਂ ਵੀ ਨਹੀਂ ਹੈਗੀਆਂ। ਹੁਣ ਸਾਰੇ ਬਾਥਰੂਮ 'ਚ ਟਾਈਲਾਂ ਨਵੀਆਂ ਲਵਾਉਣੀਆਂ ਪੈਣੀਆਂ। ਉਹਦੇ ਨਾਲ ਨਾਲ ਹੁਣ ਫਿਰ ਅਤੇ ਜਿਹੜਾ ਆਹ ਬਰੈਂਡਾ ਏ, ਇਹਦੇ ਵਿੱਚ ਵੀ ਲਵਾ ਦੇਣੀਆਂ ਟਾਈਲਾਂ। ਮਿਸਤਰੀ ਨਾਲ ਗੱਲ ਹੋਈ ਤੀ, ਉਹ ਕਹਿੰਦਾ ਵੀ ਪੰਮੇ ਦੇ ਲੱਗਿਆ ਮੈਂ, ਵੀ ਉੱਥੇ ਆ ਕੇ ਗੱਲ ਕਰ ਲੈ ਇੱਕ ਵਾਰ। ਹੁਣ ਜਾ ਕੇ ਆਉਂਦਾ ਮਿਸਤਰੀ ਕੋਲ, ਵੀ ਇਹਨੂੰ ਮਿਲ ਕੇ ਦੱਸ ਦੇ ਮੈਨੂੰ ਵੀ ਕਿੰਨੇ ਕੁ ਟਾਈਲਾਂ ਆਉਂਗੀਆਂ, ਵੀ ਇਹ 'ਚ ਸਾਰੇ 'ਚ ਲਵਾ ਦਿੰਦੇ ਹਾਂ ਫਿਰ। ਅਤੇ ਆਹ ਮੂਹਰੇ ਜਿਹੜੀ ਪੌੜੀ ਹੈ, ਇਹਦੇ 'ਤੇ ਵੀ ਲਵਾ ਦੂੰਗੇ ਅਤੇ ਸਾਰੇ ਇੱਕ ਜਿਹਾ ਹੋ ਜਾਊਗਾ ਜੀ। ਚਲੋ ਜਾ ਕੇ ਆਉਂਦੇ ਜੀ ਪੰਮੇ ਕੋਲ। ਹੁਣ ਬਾਥਰੂਮ 'ਚ ਨਹਾਉਣ 'ਤੇ ਵੀ ਔਖਾ ਹੋਇਆ ਪਿਆ ਹਾਲੇ। ਉਹਨੂੰ ਪੁੱਛ ਕੇ ਆਉਣਾ ਵੀ ਜੇ ਕੱਲ੍ਹ ਕੁੱਲ੍ਹ ਨੂੰ ਲੱਗ ਜਾਵੇ, ਸਵਾਰ ਦੇਵੇ। ਜਾ ਕੇ ਆਉਂਦਾ ਜੀ ਮਿਸਤਰੀ ਕੋਲ। ਆਹ ਸਵਾਰਤਾ ਜੀ ਪਾਈਪ ਕੱਲ੍ਹ ਜਿਹੜਾ ਟੁੱਟਿਆ ਵਾ ਤਾ, ਆਹ ਲਾਤਾ ਫਿਰ। ਅਤੇ ਉਹਤੋਂ ਬਾਅਦ ਫਿਰ ਰੇਤਾ ਬਜਰੀ ਲਿਆਂਦਾ, ਆਹ ਥੋੜ੍ਹਾ ਕ੍ਰੈਸ਼ਰ ਦਾ ਰੇਤਾ ਵੀ ਲਿਆਂਦਾ ਜੀ, ਦੂਆ ਰੇਤਾ ਵੀ ਲਿਆਂਦਾ, ਬਜਰੀ ਵੀ ਲਿਆਂਦੀ ਥੈਲਿਆਂ 'ਚ। ਅਤੇ ਹੁਣ ਟਾਈਲਾਂ ਲੈਣ ਜਾਂਦੇ ਹਾਂ ਫਿਰ, ਮਾਸੜ ਨੂੰ ਪੁੱਛਦਾ ਜੇ ਵਿਹਲਾ ਹੋਇਆ ਉਹ, ਤੇ ਟਾਈਲਾਂ ਲੈ ਕੇ ਆਈਏ। ਉਹਦੇ ਵਾਸਤੇ ਬਾਥਰੂਮ ਵਾਸਤੇ ਵੀ ਲਿਆਉਣੀਆਂ ਅਤੇ ਆ ਮੂਹਰੇ ਬਰੰਡੇ ਵਾਸਤੇ ਵੀ ਲਿਆਉਣੀਆਂ। ਆ ਵੀ ਸਾਫ਼ ਜਿਹਾ ਹੋ ਜੂ ਔਰ ਕੱਪੜੇ ਕੁੱਪੜੇ ਧੋਣ ਨੂੰ। ਇੱਥੇ ਮਸ਼ੀਨ ਪਈ ਹੈ। ਆ ਰੇਹੜੀ ਲਿਆਇਆ ਫਿਰ ਪੰਮੇ 'ਤੇ ਜਾ ਕੇ ਅੱਜ। ਇਹਦੀ ਬਹੁਤ ਮੌਜ ਹੋਈ ਜੀ। ਇਹਦੇ ਪਰ ਇੱਕ ਗੇੜਾ ਰੇਤੇ ਦਾ ਲਾ ਲਿਆ ਅਤੇ ਇੱਕ ਬਜਰੀ ਦਾ ਦੂਏ ਰੇਤੇ ਦਾ ਗੇੜਾ ਲਾ ਲਿਆ। ਅਤੇ ਸੀਮੈਂਟ ਵਾਲਾ ਹੁਣ ਦੁਕਾਨ ਵਾਲੇ ਨੂੰ ਕਹਿ ਕੇ ਜਾਂਦਾ, ਜਾਣ ਲੱਗਿਆ ਚਾਰ ਪੰਜ ਥੈਲੇ ਸੀਮੈਂਟ ਦੇ ਭੇਜ ਦੂਗਾ। ਚਲੋ ਦੇਖਦੇ ਜੀ ਬਾਕੀ ਟਾਈਲਾਂ ਦਾ ਕਿਵੇਂ ਪਸੰਦ ਆਉਂਦੀਆਂ, ਲੈ ਕੇ ਆਉਂਦੇ ਜਾ ਕੇ ਟਾਈਲਾਂ ਹੁਣ। ਉਹ ਸੀਮੈਂਟ ਦੇ ਵੀ ਲਿਆਂਦੇ ਤੇ ਪੰਜ ਥੈਲੇ। ਫਿਰ ਮਿਸਤਰੀ ਆ ਗਏ ਤੇ ਉਹ ਅੰਦਰ ਫਰਸ਼ ਪਾ ਕੇ ਦੂਏ ਦਿਨ ਕੱਚਾ ਜਿਹਾ ਕਰ ਗਏ। ਇਹ ਹੁਣ ਟਾਈਲਾਂ ਲੱਗ ਜੂਗੀਆਂ ਟੋਟ।
ਟਾਈਲਾਂ ਫਿਰ ਲੈ ਆਏ ਤਾਂ ਜਾ ਕੇ ਮੈਂ ਪੈਸੇ ਦੇ ਆਇਆ ਤਾ ਉਹਨੂੰ ਦੁਕਾਨ ਵਾਲੇ ਨੂੰ, ਉਹ ਕਹਿੰਦਾ ਮੈਂ ਭੇਜਦਾ ਟੈਂਪੂ ਉੱਪਰ। ਚਲੋ ਟਾਈਲਾਂ ਆ ਜੂਗੀਆਂ ਜੀ। ਇੱਕ ਵਾਰ ਤਾਂ ਗਾਹ ਜਿਹਾ ਪੈ ਜਾਂਦਾ ਏ। ਅਤੇ ਇੱਧਰ ਆਪਣੀਆਂ ਬਾਹਰ ਇੱਕ ਦੁਕਾਨ 'ਤੇ ਟੈਂਪਰੇਰੀ ਰਸੋਈ ਬਣਾਈ ਵੀ ਤੀ, ਹੁਣ ਇਹਦੇ 'ਚ ਵੀ ਸਲਾਹ ਬਣ ਗਈ ਵੀ ਇਹਦੇ 'ਚ ਵੀ ਜਿਹੜਾ ਥੱਲੇ ਫਰਸ਼ ਪਾਇਆ ਵਾ ਤਾ ਵੀ ਇਹਦੇ 'ਚ ਵੀ ਲਵਾਏ ਦਈਏ। ਅਤੇ ਜਿਹੜੀ ਇੱਥੇ ਕਾਂਸ ਬਣਾਈ ਵੀ ਤੀ ਗੈਸ ਰੱਖਣ ਵਾਸਤੇ, ਇਹਦੇ ਪੱਥਰ ਲਵਾਤਾ ਜੀ। ਪੱਥਰ ਮੈਂ ਪਿਆ ਤਾਂ ਮਿਲ ਗਿਆ ਤਾ, ਇਹ ਲਵਾਤਾ ਉਹਨਾਂ ਨੂੰ ਲਾਤਾ। ਅਤੇ ਇੱਥੇ ਟਾਈਲਾਂ ਲਾਉਣੀਆਂ ਏ, ਉਹ ਟਾਈਲਾਂ ਫਿਰ ਹੁਣ ਉਹ ਵੀ ਟੈਂਪੂ ਪਰ ਆ ਰਹੀਆਂ, ਉਹ ਵੀ ਲਾ ਦੇਣੀਆਂ, ਇੱਥੇ ਵੀ ਲਾ ਦੇਣੀਆਂ ਇੰਨੀਆਂ ਕੁ ਜਿੰਨੇ ਕੁ ਬਣਦੀਆਂ, ਅਤੇ ਥੱਲੇ ਫਰਸ਼ ਨੂੰ ਲਾ ਦੇਣੀ ਆ। ਬੋਲਣ ਉਡੀਕ ਰਿਹਾ ਹੁਣ, ਦੁਪਹਿਰਾ ਹੋ ਗਿਆ, ਮਿਸਤਰੀ ਰੋਟੀ ਖਾਣ ਲੱਗੇ ਆ। ਬਸ ਜਦ ਟਾਈਲਾਂ ਆ ਗਈਆਂ, ਬਸ ਜਦੇ ਆਪਣਾ ਲਾਉਣੀਆਂ ਸ਼ੁਰੂ ਕਰ ਦੂੰਗੇ ਉਹ। ਲਓ ਜੀ, ਅਤੇ ਜਦ ਰੋਪੜ ਗਿਆ ਤਾਂ ਫਿਰ ਉੱਥੇ ਏਜੰਸੀ ਵਾਲਿਆਂ ਕੋਲ ਵੀ ਜਾ ਆਏ ਆ, ਅਤੇ ਮੋਟਰਸਾਈਕਲ ਦਾ ਵੀ ਪਲੇਟਾਂ ਲੱਗ ਗਈਆਂ। ਆਹ ਨੰਬਰ ਮਿਲ ਗਿਆ ਜੀ ਮੋਟਰਸਾਈਕਲ ਦਾ, ਮੂਹਰੇ ਵੀ ਲਾਤੀ ਪਲੇਟ। ਬਾਕੀ ਹੁਣ ਇਹ ਤਿੰਨ ਸੌ ਸੈਂਤੀ ਕਿਲੋਮੀਟਰ ਚੱਲ ਗਿਆ, ਉਹ ਕਹਿੰਦੇ ਪੰਜ ਸੌ ਚੱਲੇ ਤੇ ਸਰਵਿਸ ਕਰਾ ਲਈ ਜੀ ਆ ਕੇ ਇੱਕ ਵਾਰ। ਚਲੋ ਦੇਖਦੇ ਜੀ ਬਾਕੀ ਹੁਣ ਉਡੀਕਦੇ ਹਾਂ ਟਾਈਲਾਂ ਵਾਲੇ ਨੂੰ ਵੀ ਕਦ ਆਉਂਦਾ ਉਹ। ਲਓ ਜੀ ਆ ਗਈਆਂ ਟਾਈਲਾਂ, ਟੈਂਪੂ ਵਾਲਾ ਉਤਾਰ ਗਿਆ ਤਾ, ਹੁਣ ਉੱਧਰ ਮਾਸੜ ਦੇ ਉਤਾਰਨ ਗਏ ਆ। ਆਹ ਲਿਆਂਦੀ ਥੱਲੇ ਲਾਉਣ ਵਾਸਤੇ ਜੀ, ਅਤੇ ਆਹ ਲਿਆਂਦੀਆਂ ਬੜੀਆਂ ਰਸੋਈ ਵਾਸਤੇ, ਅਤੇ ਆਹ ਬਾਥਰੂਮ ਦੀਆਂ ਹੋ ਗਈਆਂ। ਅਤੇ ਆਹ ਦੋ ਪੇਟੀਆਂ ਜੀ ਰਸੋਈ 'ਚ ਜਿੱਥੇ ਪੱਥਰ ਲਾਇਆ ਉਹਦੇ ਉੱਪਰ ਲੱਗਣੀਆਂ। ਚਲੋ ਦੇਖਾਂਗੇ ਬਾਕੀ ਲਾ ਕੇ ਕਿਵੇਂ ਦੀਆਂ ਲੱਗਦੀਆਂ। ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਕਾਲ ਹੋਰ ਮਾਸੜ?
ਬਸ ਬੈਠੇ ਆ ਮੋਟਰ 'ਤੇ।
ਹੂੰ ਹੂੰ
ਮੈਂ ਤਾਂ ਪਹਿਲਾਂ ਵੀ ਵੀਡੀਓ 'ਚ ਵੀ ਦੱਸਿਆ ਤਾਂ ਆਪਣੇ ਵਾਲੇ 'ਚ ਵੀ ਜਿੱਦਣ ਅਸੀਂ ਧਾਨਾਂ ਦਾ ਕੰਮ ਸ਼ੁਰੂ ਕਰਨਾ ਉਦੋਂ ਲਾਈਟ ਨਾਲ ਤਾਂ ਕਰਨਾ।
ਹਾਂ
ਇੱਕ ਧਾਨਾਂ ਦਾ ਨਹੀਂ ਹੈਗਾ, ਮੈਂ ਕਈ ਵਾਰ ਬਾਜਰੇ ਵੀ ਦੇਖਿਆ ਪਾਣੀ ਲਾਉਣ ਦੇਣਾ ਵੀ ਚੱਲ ਕੱਲ੍ਹ ਨੂੰ ਲਾਉਂਗੇ, ਉਦੋਂ ਲਾਈਟ ਨਾ ਆਉਣਾ ਨਹੀਂ, ਬੱਲਬ ਚੌਵੀ ਘੰਟੇ ਬਲਦਾ ਦਿਖੀ ਜਾਂਦਾ ਸਾਨੂੰ।
ਹੂੰ ਹਾਂ ਹਾਂ ਇਹ ਤਾਂ ਹੈ।
ਉਦਣ ਜੱਗਾ ਕਹਿੰਦਾ ਵੀ ਛੱਡ ਦੋ ਪਾਣੀ, ਭਈਏ ਆ ਗਏ, ਭਈਏ ਆ ਗਏ।
ਹੂੰ
ਮਾਹੋ ਜੱਗੇ ਭਈਏ ਆ ਜਾਣ ਤੇ ਜਦੇ ਛੱਡੂਗੇ, ਮਾਂ ਦੇ ਤੋੜਦੇ ਅਸੀਂ।
ਹੂੰ
ਬਸ ਨਹੀਂ ਜੀ ਨਹੀਂ, ਛੇਤੀ ਕਰੋ ਫਲਾਣਾ, ਤੁਸੀਂ ਜਨਰੇਟਰ ਲਾ ਦਿਓ।
ਅੱਛਾ।
ਭਈਏ ਤਾਂ ਆ ਗਏ, ਦਸ ਭਈਏ ਆ, ਉਹਨੂੰ ਚਾਰ ਕਿੱਲੇ ਚਾਹੀਦੇ ਕੱਦੂ ਦੇ।
<laughs>
ਇੰਨਾ ਭਈਆਂ ਦਾ ਉਹਨੂੰ ਫਿਕਰ ਪੈ ਗਿਆ, ਸਾਡਾ ਨਹੀਂ ਪਿਆ ਹੈਗਾ ਫਿਕਰ।
ਹਾਂ
ਚੱਲ ਲਾਈਟ ਉੱਧਰ ਹੈਗੀ ਸੀ।
ਹਾਂ।
ਮੈਂ ਵਿੱਕੀ ਨੂੰ ਫੋਨ ਕਰਿਆ, ਵਿੱਕੀ ਚਾਚਾ ਫੋਨ ਨਹੀਂ ਚੱਕਦਾ ਹੈਗਾ। ਮੈਂ ਕਰਿਆ ਵਿੱਕੀ ਨੂੰ ਫੋਨ, ਵਿੱਕੀ ਨੇ ਚੱਕ ਲਿਆ। ਮੈਂ ਕਿਹਾ ਜੱਗੇ ਦਾ ਫੋਨ ਆਇਆ, ਕਹਿੰਦਾ ਮੈਨੂੰ ਆ ਲਿਆ। ਮੈਂ ਕਿਹਾ ਫੇਰ ਕਿੱਥੇ ਚਲਾਉਣੀ? ਕਹਿੰਦਾ ਮੈਂ ਛੱਡਤੀ ਚੋਈ ਨੂੰ।
ਅੱਛਾ।
ਚੱਲ ਅਸੀਂ ਉੱਥੇ ਮਹਾਂ ਦਾ ਗੈਰਾ ਤੋੜ ਗਿਆ ਕਿ ਡੈਡੀ ਨੂੰ ਮੈਂ ਚੱਲ ਲਿਫਾਫਾ ਲਫੂਫਾ ਦੱਬੀ ਜਾ ਕੇ, ਵੀ ਤਿਆਰੀ ਤਾਂ ਕਰਨੀ ਪੈਣੀ ਆ, ਵੀ ਤੇ ਦੋ ਘੰਟੇ 'ਚ ਭਰ ਦੇਣਾ ਉਹਨੇ।
ਹਾਂ ਹਾਂ
ਉਹ ਉਹ ਕਹਿੰਦਾ ਮੈਨੂੰ, ਕਹਿੰਦਾ ਬਿੰਦਰ ਵਾਲੀ ਵੀ ਚਲਾਈ ਮੈਂ।
ਹਾਂ, ਦੋ ਚਲਾਈ।
ਮਾਂ ਫੇਰ ਤਾਂ ਦੋ ਘੰਟੇ ਦਾ ਕੰਮ ਉੱਥੇ।
ਹਾਂ।
ਜਦ ਉਰੇ ਆਏ, ਜਦ ਇਹ ਲਾਈਟ ਭੱਜ ਗਈ, ਸਾਰੀ ਦਿਹਾੜੀ ਉਹਦੀ ਆਈ।
<laughs> ਇਹ ਤਾਂ ਹੈ।
ਵਿੱਕੀ ਵਿੱਕੀ ਕਹਿੰਦਾ ਕਹਿੰਦਾ ਜਦ ਦੇਖ ਬੱਲੇ ਬਲਦੇ ਤਾਂ ਬਲਦਾ, ਕਹਿੰਦਾ ਕੋਠੇ ਤੇ, ਕਹਿੰਦਾ ਹੁਣ ਲਾਈਟ ਨਹੀਂ ਆਉਣੀ। ਮੈਂ ਚੱਲ ਆਏਗਾ, ਮੈਂ ਚੱਲ ਟਾਈਮ ਉਹਨੇ ਫੋਨ ਕਰਿਆ ਬਿਜਲੀ ਵਾਲੇ ਨੂੰ, ਬਿਜਲੀ ਵਾਲੇ ਕਹਿੰਦੇ ਵੀ ਸਾਢੇ ਨੌ ਵਜੇ ਆਉਣੀ ਰਾਤ ਨੂੰ, ਵੀ ਟਾਈਮ ਬਦਲ ਗਿਆ ਹੁਣ।
ਹੂੰ।
ਮੈਂ ਕਿਹਾ ਤਾਂ ਵੀ ਸ਼ੁਕਰ ਹੈ ਜੇ ਸਾਡੀ ਵਾਰ ਨੂੰ ਅੱਠ ਘੰਟੇ ਦਾ ਕਰਤੀ ਹੁਣ ਤੁਸੀਂ। ਪਰ ਮੈਂ ਕਿਹਾ ਵਿੱਕੀ ਇਹ ਆਉਣੀ ਨਹੀਂ ਹੈਗੀ। ਕਹਿੰਦਾ ਕਾਹਤੇ? ਮੈਂ ਕਿਹਾ ਗਿਆਰਾਂ ਤਰੀਕ ਨੂੰ ਹਨੇਰੀ ਦੱਸੀ ਵੀ ਹੈ, ਗਿਆਰਾਂ ਬਾਰਾਂ ਨੂੰ।
ਹਾਂ।
ਮੈਂ ਕਿਹਾ ਰਾਤ ਨੂੰ ਅੱਜ ਹਨੇਰੀ ਆ ਜਾਣੀ, ਮੌਸਮ ਵਿਗੜ ਵਿਗੜ ਗਿਆ। ਪਰ ਹਨੇਰੀ ਨਹੀਂ ਆਈ ਹੈਗੀ ਰਾਤ ਨੂੰ। ਮੈਨੂੰ ਵਿੱਕੀ ਦਾ ਇੱਕ ਵਜੇ ਫੋਨ ਗਿਆ ਫਿਰ, ਕਹਿੰਦਾ ਵੀ ਸਾਡਾ ਗਿਆ ਭਾਰ, ਮੈਂ ਛੱਡ ਦੇਣ ਲੱਗਾ ਤੈਨੂੰ।
ਅੱਛਾ।
ਮੈਂ ਛੱਡ ਦੇ।
ਠੀਕ।
ਮੈਂ ਫਿਰ ਇੱਕ ਵਜੇ ਤੇ ਮੈਂ ਨਹੀਂ ਹਿੱਲਿਆ ਗਾ। ਮੈਂ ਕਿਹਾ ਚੱਲ ਲਿਫਾਫਾ ਤਾਂ ਮੇਰੇ ਠੇਲ ਲਾ ਗਿਆ ਤਾ, ਉੱਪਰ ਲਾਉਣਾ ਤਾ ਉੱਪਰਲੇ ਨੂੰ ਖਾਲੀ ਮੈਂ ਸ਼ਾਮ ਜਿਹੇ ਨੂੰ ਕੱਢ ਕੇ, ਤਾਂ ਮੌਸਮ ਬਹੁਤ ਸੋਹਣਾ ਠੰਡਾ ਹੋ ਗਿਆ, ਕਿਸੇ ਪਾਸੇ ਮੀਂਹ ਪੈ ਗਿਆ ਤਾਂ ਹਵਾ ਠੰਡੀ ਠੰਡੀ ਲੱਗਦੀ ਸੀ।
ਹੂੰ ਹੂੰ ਹੂੰ। ਅੱਛਾ।
ਮੈਂ ਸਾਰੀ ਉਹ ਖਾਲੀ ਕੱਢ ਗਿਆ, ਥੋੜ੍ਹੀ ਜਿਹੀ ਰਹਿੰਦੀ ਸੀ ਪੰਜ ਚਾਰ ਗੱਠੇ ਕੁ।
ਹੂੰ ਹੂੰ।
ਬਸ ਉਹ ਤੋਂ ਬਾਅਦ ਮੈਂ ਆਇਆ ਤਿੰਨ ਵਜੇ ਫਿਰ, ਮੈਂ ਦੋ ਘੰਟੇ ਦਾ ਪਾਣੀ ਪੈ ਲੈਣਾ। ਤਿੰਨ ਕੁ ਵਜੇ ਵਿਸਵਾ ਕਿਥੋਂ ਰਹਿੰਦਾ ਤਾ, ਮਾਲੇ ਦਾ ਭਰ ਚੱਲਿਆ।
ਅੱਛਾ। ਹਾਂ।
ਮੈਂ ਫਿਰ ਨਾਲੇ ਲਿਫਾਫਾ ਲਿਆ ਘਰ ਤੇ ਚੱਕ ਕੇ, ਜਦੇ ਨਾਲ ਡੈਡੀ ਫੜ ਕੇ ਤੜਕੇ ਹੀ ਤਿੰਨ ਵਜੇ, ਸਵਾ ਤਿੰਨ ਅਸੀਂ ਖੇਤ ਚ ਆ ਗਏ, ਡੈਡੀ ਵੀ ਲਿਆ ਗਿਆ, ਫਿਰ ਲਿਫਾਫਾ ਫੜਨਾ ਪੈਣਾ ਇੱਕ ਪਾਸੇ।
ਤੜਕੇ ਹੀ? ਅੱਛਾ। ਹਾਂ ਹਾਂ।
ਵਜੇ ਤੇ ਖਾਈ 'ਚ ਰੱਖੀ ਗਏ, ਦੱਬੀ ਗਏ ਉੱਪਰ ਡਲੇ 'ਚ ਰੱਖੀ ਗਏ, ਹਵਾ ਚੱਲਦੀ ਬਹੁਤ ਕੰਮ ਸੀ ਤਿੰਨ ਵਜੇ, ਸਵਾ ਤਿੰਨ ਵਜੇ।
ਅੱਛਾ।
ਚੱਲ ਉਹ ਦੱਬਿਆ, ਫਿਰ ਥੋੜਾ ਹੀ ਡੋਲ ਮਿੱਟੀ ਮੁੱਟੀ ਲਾਈ, ਜਿੰਨੇ ਇਹ ਤਿਆਰ ਹੋ ਗਿਆ ਇਹਨਾਂ ਨੂੰ ਥੱਲੇ ਸਮਝ ਅੱਧਾ ਘੰਟਾ ਢਾਈ ਘੰਟੇ ਪਾਣੀ ਪੈ ਲਿਆ, ਭਰ ਕੇ ਇਹਨਾਂ ਨੂੰ ਉੱਪਰ ਪਾਣੀ ਛੱਡਤਾ।
ਹੂੰ। ਹਾਂ ਹਾਂ
ਜਾਣੀ ਵਧੀਆ ਕੱਦੂ ਹੋ ਗਿਆ, ਪਰ ਭਈਏ ਬਹੁਤ ਔਖੇ ਬਈ ਮਿਲੇ ਕੱਲ।
ਹਾਂ। ਚੱਲ ਅੱਜ ਊਂ ਸਾਰੇ ਹੀ ਰੀਜੇ ਲੱਗੇ ਆ।
ਅੱਜ ਸਾਰੇ ਏਰੀਆ ਲੱਗ ਗਿਆ।
ਆ ਤੁਹਾਡੇ ਵਾਲੇ ਵੀ ਲਾ ਕੇ ਦੇ ਸਾਡੇ ਵਾਲੇ ਵੀ ਲਾ ਗਏ।
ਤੂੰ ਦੇਖ ਕੱਲ ਕੱਲ ਹੀ ਗੱਲ ਸਵੇਰ ਟਾਈਮ, ਕੱਲ ਵੀ ਨਹੀਂ ਭਈਏ ਉਹ ਆਏ ਜਿਹੜੇ ਜੱਗਾ ਕਹਿੰਦਾ ਤਾ, ਕਹੀ ਗਿਆ, ਕਹਿੰਦਾ ਪਰਸੋਂ ਕਹਿੰਦਾ ਅੰਬਾਲੇ ਆ ਗਏ।
ਹਾਂ। ਅੱਛਾ। ਹਾਂ।
ਕੱਲ ਫੇਰ ਫੋਨ ਕਰਿਆ, ਕਹਿੰਦਾ ਉਹ ਕਹਿੰਦਾ ਦਿੱਲੀ ਆ ਗਏ। ਉਹ ਮਹਾ ਪਰ ਚੌਥੇ ਨੂੰ ਨਾ ਬਿਹਾਰ ਚਲੀ ਜਾਣਾ, ਇਹ ਤਾਂ ਬੈਕ ਜਾਂਦੀ ਗੱਡੀ ਮੂਹਰੇ ਨੂੰ ਥੋੜ੍ਹਾ ਆਉਂਦੀ ਆਪਣੇ ਨੂੰ।
ਹੂੰ।
ਫੇਰ ਫੇਰ ਫੋਨ ਉਹਦਾ ਕਿ ਜੱਗੇ ਦਾ ਤੀਹੇ ਪਹਿਰ ਆਇਆ ਫੋਨ, ਜਦ ਇਹਦੇ ਪਨੀਰੀ ਪੜਦੇ ਤੇ, ਕਹਿੰਦਾ ਮਾਸੜ ਮੈਨੂੰ ਰਾਜੀ ਦਾ ਫੋਨ ਆਇਆ ਵੀ ਭਈਏ ਤੋਂ ਗੜਬੜ ਕਰਦੇ ਆ।
ਹਾਂ। ਅੱਛਾ।
ਮਹਾ ਗੜਬੜ ਤਾਂ ਦਿਖਦੀ ਉਹ, ਮਹਾ ਜਿਹੜਾ ਪੰਜ ਸੌ ਰੁਪਏ ਭਈਏ ਨੂੰ ਵੱਧਾ ਦਿੱਤਾ, ਮੈਂ ਤੇਰੇ ਪਰ ਹਰਜਾਨਾ ਪੈਣਾ ਇਹ।
ਹਾਂ ਹਾਂ।
ਕਹਿੰਦਾ ਚੱਲ ਕੋਈ ਨਾ। ਤਾਂ ਹਰਮੇਸ਼ ਅਸੀਂ ਕਰਿਆ, ਹਰਮੇਸ਼ ਦੀ ਮਿਹਨਤ ਕਰੀ ਬਹੁਤ ਵੀ ਐ ਤਾਂ ਕੱਢ ਕੱਦੂ ਦੇ ਸੈੱਟ ਹੋ ਜਾਣਾ ਫਿਰ ਦੁਬਾਰੇ ਪਾਉਣ।
ਹੂੰ ਹੂੰ। ਉਹੀ ਗੱਲ ਆ ਵੀ ਕੱਦੂ ਫਿਰ ਇੱਕ ਹੋਰ ਹੈ ਜਾਂ ਕੱਦੂ ਪਿਆ ਰਹਿੰਦਾ ਫਿਰ ਹਰੇਕ ਕਹੀ ਜਾਂਦਾ ਯਾਰ ਤੈਨੂੰ ਲਾਈ ਨਹੀਂ ਹੈਗੇ, ਹਲੇ ਲਾਈ ਨਹੀਂ ਹੈਗੇ।
ਜ਼ਿਆਦਾ ਹਰਮੇਸ਼ ਕੇ ਗੱਲ ਹੋ ਲਈ, ਤਿੰਨ ਪਾਸੇ ਦੇ ਫੋਨ ਆਲੇ ਭਈਆਂ ਦੇ, ਭਈਏ ਆ ਗਏ, ਜੇ ਕਿਸੇ ਨੂੰ ਚਾਹੀਦੇ ਤਾਂ ਲਵਾ ਦੇਣ ਤੁਹਾਡੇ।
ਹਾਂ। ਅੱਛਾ।
ਹਾਂਜੀ।
ਮੇਰੇ ਨਾ ਮੈਂ ਪਰਸੋਂ ਉਰੇ ਹੈ ਨਹੀਂ ਤਾਂ ਸ਼ਾਮ ਜੇ ਨੂੰ, ਪਰਸੋਂ ਵੀ ਮੈਨੂੰ ਸਰਬਜੀਤ ਨੇ ਦੱਸਿਆ, ਕਹਿੰਦਾ ਤੇਰੇ ਭਈਏ ਆਏ ਤੇ ਪਨੀਰੀ ਪੱਟਣ, ਕਹਿੰਦਾ ਖੈਰ ਕਹਿੰਦੇ ਵੀ ਕੱਦੂ ਤਾਂ ਹੋਇਆ ਵਾ ਨਹੀਂ ਹੈਗਾ, ਫੇਰ ਮੁੜ ਗਏ ਉਹ।
ਹੂੰ ਹੂੰ ਆਹੋ ਇੱਕ ਨੇ ਹੁਣ ਵਿੱਕੀ ਨੇ ਚੋਈ ਕਿਹਾ ਉਹਨਾਂ ਲਾਉਣ ਨੂੰ।
ਹਾਂ, ਕੱਲ ਪੱਟ ਕੇ ਗਏ। ਅੱਛਾ।
ਉਹ ਕਹਿੰਦਾ ਬਈ ਗੱਲ, ਕਹਿੰਦਾ ਵਿੱਕੀ ਉਨੀ ਓ ਕਰੀ, ਕਹਿੰਦਾ ਵੀ ਸਾਤੇ ਗਾਹਾਂ ਨਹੀਂ ਹੋਣਾ ਹੈਗਾ ਜੇ ਤੂੰ ਕਹੇ ਵੀ ਮੈਂ ਹੁਣ ਫਸ ਗਿਆ ਭਈਏ ਮੇਰੇ ਕੋਲ।
ਹਾਂ, ਠੀਕ ਹੈ।
ਉਹ ਕਹਿੰਦਾ ਚੋਈ ਮੇਰੀ ਛੇ ਵਿਗੇ ਲਾ ਦਿਓ, ਪੈਸੇ ਲੈ ਲਓ ਆਪਣੇ, ਮੈਂ ਗਾਹਾਂ ਟਾਈਮ ਤੁਹਾਤੇ ਲੈ ਕੇ ਲਵਾਉਂਗਾ ਜੇ ਟਾਈਮ ਹੋਇਆ, ਨਹੀਂ ਮੈਂ ਆਪਣੇ ਭਈਏ ਹੋਰ ਦੇਖੂੰਗਾ।
ਹਾਂ। ਹੂੰ ਹੂੰ ਹੂੰ।
ਜਦੇ ਵਿੱਕੀ ਨੇ ਉਹਨੇ ਭਾਪੇ ਨੂੰ ਫੋਨ ਕਰਿਆ, ਕਹਿੰਦਾ ਵੀ ਭਈਏ ਨਹੀਂ ਹੁਣ ਟੱਕਰਿਆ ਕੋਈ ਵੀ, ਵੀ ਜਿਹਦੇ ਜੱਗੇ ਨੇ ਲਵਾਈ ਤੀ ਜਿਹਦੀ ਇੱਥੇ ਨੌ ਲੱਤਾਂ ਦਾ ਵਿੱਕੀ ਨੇ ਕੋਈ ਭਈਏ ਦਾ, ਵੀ ਉਹਦੇ ਕੋਲ ਜਾ ਕੇ ਆਓ ਤੁਸੀਂ, ਵੀ ਇੱਥੇ ਲਾਉਂਦੇ ਨੇੜੇ।
ਹਾਂ ਹਾਂ।
ਚੱਲ ਉਹਦਾ ਪਾਪਾ ਉਹਨਾਂ ਕੋਲ ਗਿਆ ਹੋਣਾ ਵੀ ਆਏ ਕਰਕੇ ਤੁਸੀਂ ਵਿੱਕੀ ਨੂੰ ਕਿਹਾ ਹੋਣਾ। ਉਹ ਕਹਿੰਦੇ ਵੀ ਦੱਸੋ ਕਾਹਦਾ, ਅਸੀਂ ਤਾਂ ਪਨੀਰੀ ਪੱਟਣ ਦਾ, ਸਾਡੇ ਪਤਾ ਕੱਦੂ ਨਹੀਂ ਆਏਗਾ।
ਹੂੰ ਹੂੰ।
ਜਦੇ ਵਿੱਕੀ ਨੂੰ ਫੋਨ ਆ ਗਿਆ, ਉਹਦੇ ਪਨੀਰੀ ਪੱਟ ਲੈ ਗਏ ਜਿਹੜੇ ਹੈਗਾ, ਕਹਿੰਦੇ ਵੀ ਕੱਦੂ ਕਰਦੇ।
ਠੀਕ। ਮੰਨੋ ਵੀ ਇਹਨਾਂ ਨੇ ਉਦੋਂ ਮੈਨੂੰ ਸੋਮਵਾਰ ਦਾ ਟਾਈਮ ਦਿੱਤਾ ਤਾ ਵੀ ਤੇਰੇ ਸੋਮਵਾਰ ਨੂੰ ਅਸੀਂ ਲਾਉਂਗੇ, ਐਤਵਾਰ ਨੂੰ ਨਹੀਂ ਪੱਟੂਗੇ।
ਹਾਂ
ਉਹੀ ਕੰਮ ਹੋਇਆ, ਸੋਮਵਾਰ ਨੂੰ ਲੱਗੇ ਅੱਜ।
ਨਹੀਂ, ਸਾਨੂੰ ਮੈਨੂੰ ਪਤਾ ਤਾਂ ਵੀ ਲੇਬਰ ਨਾ ਆ ਜਾਣਾ।
ਹਾਂ।
ਮੇਰੀ ਸਲਾਹ ਇਹ ਤੀ ਵੀ ਸਤਾਰਾਂ ਅਠਾਰਾਂ ਨੂੰ ਪਾਣੀ ਛੱਡੂਗੇ, ਉਹ ਉੱਨੀ ਵੀਹ ਤੱਕ ਲੱਗਦੇ ਕਰ ਹਾਂ, ਸਾਰੀਆਂ ਵਿਹਲੀਆਂ ਹੋ ਜਾਣੀਆਂ।
ਹੁਣ ਅੱਜ ਆਪਣੇ ਲਾਈਟ ਨਹੀਂ ਆਈ, ਅੱਜੇ ਲੇਬਰਾਂ ਸਾਰੀਆਂ ਵਿਹਲੀਆਂ ਹੋ ਜਾਣੀਆਂ।
ਮੈਂ ਉਹੀ ਕਿਹਾ ਵੀ ਇੱਕ ਤਾਂ ਮੈਂ ਪਹਿਲਾਂ ਵੀ ਕਹਿੰਦਾ ਵੀਡੀਓ 'ਚ ਵੀ ਲਾਈਟ ਚੌਵੀ ਘੰਟੇ ਚੱਲਦੀ ਹੈ, ਜਿਹਦੇ ਭਈਆ ਫਸ ਗਿਆ ਉਹ ਅਗਲਾ ਛੱਡਦੇ ਨਹੀਂ, ਪਾਣੀ ਭਰੀ ਜਾਂਦੀ ਹੈ ਮੋਟਰ, ਲਾਗ ਗੁਆਂਢੀ ਦੀ ਖਾਲੀ ਖੜੀ ਹੈ ਭਈਏ ਦੇ ਵੇਲੇ ਉਹ ਵੀ ਅਗਲਾ ਛੱਡ ਲੈਂਦਾ।
ਕੀ? ਹਾਂ। ਨਹੀਂ ਛੱਡਦਾ। ਹਾਂ, ਉਹ ਵੀ ਉਹ ਵੀ ਛੱਡ ਲੈਂਦਾ। ਹਾਂ
ਵੀ ਇੱਕ ਜੇ ਮਹਾਂ ਲਾਈਟ ਅੱਠ ਘੰਟੇ ਹੁੰਦੀ ਇੱਥੇ ਸਾਹਬ ਦੇ ਵੰਡਵੇਂ ਲੱਗਣੇ ਤੇ ਫਿਰ ਹਰੇਕ ਨੇ ਛੱਡ ਰੱਖੇ ਕਰਨਾ ਨਾ ਭਈਏ ਨੇ ਉਹ ਕਰਨਾ ਤਾਂ ਇੱਕ ਨਾ, ਪਰ ਲੇਬਰ ਲੱਗ ਗਈ ਹੁਣ ਬਹੁਤ ਲੱਗ ਗਈ।
ਹਾਂ। ਵੰਡਵੇਂ। ਹੂੰ ਹੂੰ ਹੂੰ। ਹੁਣ ਉਹ ਨੇਤਰ ਤੇ ਲਾਏ ਗੱਲ, ਉਹਦੇ ਕੀਲਾ ਲਾ ਕੇ ਪਨੀਰੀ ਪੱਟ ਕੇ ਬਈ ਵਿਹਲੇ ਬੈਠ ਗਏ।
ਹਾਂ,
ਦੂਆ ਕਿੱਲਾ ਭਰਿਆ ਬੰਨੀ ਤਾਂ ਉਹ ਰਾਤ ਫੇਰ ਭਰਿਆ, ਉਹ ਕੀਲਾ ਲਾ ਕੇ ਉਹਨਾਂ ਨੇ ਫੇਰ ਬੈਠ ਜਾਣਾ।
ਵਿਹਲੇ ਬੈਠ ਗਏ। ਹਾਂ, ਫੇਰ ਬੈਠ ਜਾਣਾ ਵੀ ਇੱਕਣਾ ਜੇ ਲਾਈਟ ਟਾਈਮ ਗੱਲ ਹੁੰਦੀ।
ਅੱਛਾ, ਹੁਣ ਜੇ ਮਸਲ ਜੇ ਨਾ ਵੀ ਆਵੇ ਲਾਈਟ ਅੱਜ ਦਿਨ ਦਿਨ, ਜਿੱਕਣ ਆਪਣੇ ਹੁਣ ਧਾਨ ਲੱਗ ਗਏ, ਇਹਨਾਂ 'ਚ ਪਾਣੀ ਹੋਣਾ ਐਨ ਹਿਸਾਬ ਜਿਹਦਾ ਖੜਾ ਏ।
ਹਾਂ,
ਜੇ ਲਾਈਟ ਆ ਗਈ ਆਪਾਂ ਨੇ ਲਾਲਚ ਕਰਨੇ ਪਾਣੀ ਪਾ ਦਈਏ, ਜੇ ਨਾ ਆਵੇ ਤਾਂ ਪਾਣੀ ਬਹੁਤ ਵਧੀਆ ਧਾਨ ਰਹੋਗੇ।
ਪਾ ਦੀਆਂ। ਮੈਂ ਕਹਿੰਦਾ ਵੀ ਧਾਨ ਬਹੁਤ ਵਧੀਆ ਆ, ਸਰ ਨੇ ਚਾਚੇ ਨੇ ਲਾਈ ਜਿੱਥੇ ਬਾਸਮਤੀ ਲਾਤੀ ਉਹਨੇ।
ਅੱਛਾ।
ਮੈਂ ਸਰ ਜੀ ਨੂੰ ਕਿਹਾ, ਮੈਂ ਅਗੇਤੀ ਉਹ ਕਹਿੰਦੇ ਨਾ ਆਲੂ ਲਾਉਣੇ ਚਾਚੇ ਨੇ।
ਹਾਂ।
ਮੈਂ ਕਿਹਾ ਚੱਲ ਠੀਕ ਆ, ਵੀ ਹੁਣ ਹੀ ਬਾਸਮਤੀ ਦੇ ਕੋਲ ਅਗੇਤੇ ਆਲੂ ਨੇ।
ਹੂੰ ਹੂੰ।
ਉਹ ਪਰਸੋਂ ਚੌਥੇ ਜੇ ਜਿੱਦਣ ਲਾਏ ਆ ਉਦੋਂ ਪਾਣੀ ਵਿੱਚ ਹੋਰ ਤਰ੍ਹਾਂ ਹੋਏ ਵੀ ਸੁੱਕੀ ਸੁੱਕੀ ਜੀ।
ਹਾਂ
ਮੈਂ ਕਿਹਾ ਬਾਸਮਤੀ ਕੁਛ ਨਹੀਂ, ਇਹ ਤਾਂ ਕਮਲਾ ਗਈ ਵੀ ਹੋਰ ਤਰ੍ਹਾਂ ਹੋ ਜਾਣਾ, ਗਲ ਜਾਣਾ। ਪਤਾ ਨਹੀਂ ਲਾਈਟ ਦਾ ਫਰਕ ਪਿਆ ਉਹਨੂੰ, ਦੋ ਦਿਨ ਉਹਨਾਂ ਪਾਣੀ ਨੀ ਲਾਇਆ ਹੈਗਾ।
ਹਾਂ, ਪਾਣੀ ਭਰੇ ਖਾਲੀ ਰਹਿ ਗਏ ਤਾਂ।
ਕੱਲ ਭਰੇ ਲੈ ਹਰਿਆਈ ਮਾਰਦੇ, ਉਹ ਤਾਂ ਬਹੁਤ ਕੰਮ ਦੀ ਹੋ ਗਈ।
ਹਾਂ, ਚਾਹੀਦਾ ਹੀ ਆ।
ਪਾਣੀ ਚਾਹੀਦਾ ਹੀ ਦੋ ਕੁ ਦਿਨ ਘੱਟ ਹੈ।
ਹੁਣ ਜੇਕਰ ਨਾ ਆਪਾਂ ਅੱਜ ਦਵਾਈ ਪਾ ਦੇਣੀ ਆਪਾਂ ਨੇ ਹੁਣ ਧਾਨਾਂ 'ਚ, ਇਹ ਪਰਸੋਂ ਤੱਕ ਜੇ ਪਾਣੀ ਇੱਕ ਵਾਰ ਕਿਤੇ ਸਾਰੇ ਹੀ ਖਤਮ ਜਾ ਹੋ ਗਏ, ਦੁਬਾਰਾ ਭਰ ਹੋ ਜਾਣਾ।
ਹਾਂ,
ਉਹ ਡੱਕਾ ਜਿਹੜਾ ਥੱਲੇ ਬੈਠਾ ਹੁੰਦਾ ਉਹ ਵੀ ਚੱਲ ਪੈਂਦਾ।
ਮੈਂ ਦੇਖ ਹੁਣ ਜੇ ਸ਼ਾਮ ਨੂੰ ਲਾਈਟ ਆ ਗਈ ਨਾ, ਬਹੁਤਾ ਨਹੀਂ ਪਾਣੀ ਲਾਉਣਾ, ਮਾੜੀ ਮਾੜੀ ਡਲੇ ਜਿਹੇ ਦੇਖਦੇ ਰੱਖਣੇ ਆ, ਦਵਾਈ ਆਪੇ ਖੰਡ ਜਾਂਦੀ ਸਾਰੇ ਪਰ।
ਹਾਂ ਹਾਂ, ਇਹ ਤਾਂ ਹੈ।
ਇੱਕ ਵਾਰ ਖਿੰਡ ਗਈ ਉੱਥੇ ਤੈ ਜੀ ਬਣ ਜਾਣੀ ਆ ਪਿਆ ਬਣ। ਅੱਗੇ ਨਾ ਸੀਜ਼ਨ ਹੁੰਦਾ ਹੁੰਦਾ ਦਾ ਇਹ ਕੋਰਸ, ਅੱਗੇ ਆਉਂਦੀ ਸੀ ਕਲੋਰੋ ਕਲੂਰੋ ਜੀ ਮੰਗਣ ਕਿਆ ਮਾਰਕ ਫੈਡ ਵਾਲੇ ਦੀ ਹੁੰਦੀ ਸੀ ਬੂਟਾ ਕਲੋਰ, ਟੀਨ ਦੀਆਂ ਪੀਪੀਆਂ ਹੁੰਦੀਆਂ ਸੀ ਲੀਟਰ ਲੀਟਰ ਦੀਆਂ, ਉਹਨਾਂ ਦਾ ਕੋਰਸ ਕਰਨਾ ਪੈਂਦਾ ਹੁੰਦਾ ਤਿੰਨ ਦਿਨ ਵੀ ਪਾਣੀ ਖੜਾਉਣਾ ਹੀ ਪੈਂਦਾ।
ਹੂੰ। ਬੂਟਾ ਕਲੋਰ। ਹਾਂ ਹਾਂ, ਲੋਹੇ ਵਾਲੇ ਪੀਪੀਆਂ। ਹੂੰ ਹੂੰ।
ਹੁਣ ਤਾਂ ਯਾਰ ਪਿੱਛੇ ਟੌਪ ਸਟਾਰ ਦੀ ਆ, ਮੈਂ ਕਹਿੰਦਾ ਦੋ ਕੁ ਸਾਲ ਦੀ ਬੰਦ ਹੋਈ ਹੈ।
ਹਾਂ,
ਟੌਪ ਸਟਾਰ ਨੂੰ ਗਾਰੇ ਵਿੱਚ ਗੇਰਦੇ ਤਾਂ ਵੀ ਤੇ ਕੱਖ ਜੰਮਣ ਦਿੰਦੀ। ਮੈਂ ਰੇਹ ਵੀ ਰਲਾ ਕੇ ਕੱਖ ਗੇਰਦਾ ਹੁੰਦਾ ਤਾਂ ਕਰੀ ਜਾਂਦੇ ਆ ਵੀ ਹੁਣ ਦਵਾਈਆਂ ਦਾ ਫਰਕ ਬਹੁਤ ਹੁਣ ਆਹ ਰਿਵਟ ਪਲੱਸ ਜੀ ਆਈ ਵੀ ਹੈ, ਇਹ ਵੀ ਮੈਂ ਕਹਿੰਦਾ ਦੋ ਤਿੰਨ ਸਾਲ ਹੋ ਗਏ ਵਰਤੇ ਨੂੰ, ਵਧੀਆ ਦਵਾਈ ਹੈ।
ਕਰਦੇ ਆ ਅਸਰ, ਬਹੁਤ ਵਧੀਆ ਅਸਰ ਕਰਦੀਆਂ ਇਹ ਤਾਂ। ਦਵਾਈਆਂ ਦਾ ਫਰਕ ਹੈ। ਹਾਂ ਹਾਂ ਹਾਂ। ਨਾਲੇ ਬਸ ਨਾਲੇ ਹੋਰ ਹੈ ਇੱਕ ਹੁਣ ਰੇਜਰ ਕੰਪਿਊਟਰ ਕਰਾ ਹੋਏ ਵੀ ਖੇਤ, ਇਹਨਾਂ ਦਾ ਬਹੁਤ ਫਰਕ ਹੈ।
ਇਹ ਨਾ ਇੱਕ ਵਾਰ ਖਿੰਡ ਗਈ ਬਸ, ਬਹੁਤ ਫਰਕ ਹੈ ਇਹਨਾਂ ਦਾ।
ਇਹਨਾਂ 'ਚ ਜਿੰਨਾ ਜਿੰਨਾ ਪਾਣੀ ਖੜਾ ਏ ਸਾਰੇ ਖੇਤ 'ਚ ਖੜਾ ਏ।
ਹੁਣ ਸਾਡੇ ਇੱਥੇ ਕਿੰਨੇ ਆ, ਦੋ ਕਿੱਲੇ ਲੱਗੇ ਹੋਏ ਆ, ਇੱਕ ਵਿੱਕੀ ਦਾ ਛੇ ਵਿੱਘੇ, ਇੱਕ ਮੇਰਾ।
ਹਾਂ ਹਾਂ।
ਘੰਟਾ ਮੇਰੇ ਨਹੀਂ ਪਾਣੀ ਪੈਂਦਾ ਹੈਗਾ, ਘੰਟਾ ਉਹਦੇ ਨਹੀਂ ਪੈਂਦਾ ਹੈਗਾ।
ਆ ਵਿਹਲੀ ਖੜ ਜਾਣੀ ਫਿਰ।
ਇਹਨਾਂ ਦੀ ਪੱਚੀ ਤਰੀਕ ਨੂੰ ਲਾਉਣਾ ਸਰਬਜੀਤ ਦਾ।
ਹਾਂ,
ਮੈਂ ਕਹਿੰਦਾ ਵੀ ਲਾਈਟ ਰਹੇ ਦਿਨ ਵਿੱਚ ਜੇ ਤਿੰਨ ਵਾਰ ਪਾਣੀ ਪਾ ਲੈਂਦਾ ਤਾਂ ਘੰਟਾ ਬਹੁਤੇ ਭਰੇ ਨਾ, ਤਿੰਨ ਦਿਨ ਦਾ ਕੰਮ ਹੈ।
ਇਹ ਤਾਂ ਹੈ।
ਉਹਦੇ ਬਾਅਦ ਫਿਰ ਜਿੱਕਣਾ ਮਰਜੀ ਸੁਕਾਈ ਜਾ, ਫਿਰ ਐਨੇ ਧਾਨ ਵੀ ਉੱਠ ਖੜਦੇ ਨੇ ਸਿੱਧੇ ਹੋ ਕੇ ਫਿਰ ਨਹੀਂ ਉੱਠਦੇ ਹੈਗੇ।
ਹੂੰ ਹੂੰ ਹੂੰ। ਹਾਂ ਹਾਂ, ਉੱਠ ਖੜਦੇ ਆ ਉਹ।
ਹੁਣ ਮੈਂ ਤੈਨੂੰ ਕੱਲ੍ਹ ਦੱਸਦਾ, ਇੱਥੇ ਪਹਿਲਾਂ ਪਰਾਲੀ ਨਾਲ ਟੱਕਰੇ, ਪਰਾਲੀ ਪਈ ਤੀ ਬੱਬੀ ਦੀ ਮੋਟਰ ਪਰ, ਉੱਥੇ ਮੈਂ ਸਾਹਮਣੇ ਉਹਦੇ ਪੈ ਕੇ ਗਰਾ ਦਿਖ ਗਿਆ।
ਅੱਛਾ। ਹੂੰ।
ਮੈਂ ਜਾਂ ਗਰਾ ਦੇਖਣ ਗਿਆ, ਉਹ ਪਰਲੇ ਪਾਸੇ ਧਾਨ ਲੱਗੇ ਵੇ ਨਾਲ ਨਾਲ ਇਹਦੇ ਵਾ ਨਿੰਦਰ ਦੇ, ਉਹ ਪਾਣੀ ਬਹੁਤ ਭਰਿਆ ਉਹਨਾਂ ਜਿਹਦਾ।
ਹਾਂ, ਨਿੰਦਰ ਦੇ। ਹਾਂ। ਅੱਛਾ।
ਹਵਾ ਚੱਲੀ ਦੁਪਹਿਰੇ ਨੂੰ ਦੇਖੇ ਦੇਖਣ ਕਿਹੜੇ ਹਨੇਰੀ ਆਈ ਹੈ ਕਿਸੇ ਵੀ, ਲਾਈਟ ਸਾਰੀ ਭੱਜੀ ਹੈ।
ਹਾਂ ਹਾਂ
ਉਹ ਸਾਰਾ ਕੁਝ ਝੱਗ ਜੀ ਨੇ ਵਿੱਚੇ ਮਿਲਾਇਆ ਵਾ, ਪਹੀ ਦੇ ਨਾਲ ਅੱਗੀ ਲਗਾਈ ਵੀ ਪਹੀ ਲਾਗ ਨੂੰ।
ਹਾਂ ਹਾਂ, ਪਹੀ ਤੇ ਗੱਲ ਜਾਂਦੀ ਝੱਗ ਜੀ।
ਮਾਂ ਦੇਖਾ ਨੁਕਸਾਨ ਹੈ ਪਾਣੀ ਦਾ। ਹੁਣ ਉਹ ਸਾਰੇ ਗਲਣੇ ਆ, ਜਿਹੜੇ ਧਾਨ ਨੂੰ ਪਾਣੀ ਲੱਗ ਗਿਆ, ਡੁੱਬ ਗਿਆ ਨਾ ਐ ਥੱਲੇ ਪਾਣੀ ਲੱਗ ਗਿਆ, ਉਹਨਾਂ ਥੱਲੇ ਹੀ ਜਾਣਾ।
ਹੂੰ। ਹਾਂ। ਹੁਣ ਦਲਵੀਰ ਦਲਵੀਰ ਦੇ ਇੱਕ ਨੇ ਕਰਿਆ, ਦਲਵੀਰ ਦੇ ਅੱਪਰੇ ਤਾਂ ਆਲ ਮਾਲ ਹੋਏ ਵੇ ਤੇ ਹੇਠਾਂ ਵਾਲੇ ਖਾਲੀ ਪਏ ਤੇ ਉਹਨੇ ਉੱਪਰਲੇ ਦਾ ਪਾਣੀ ਹੇਠਾਂ ਨੂੰ ਕੱਢਤਾ।
ਹਾਂ
ਰਾਤ ਰਾਤ 'ਚ ਉਹ ਇੰਨੇ ਕੰਮ ਦੇ ਧਾਨ ਹੋ ਗਏ, ਇੱਕ ਡੱਕਾ ਵੀ ਨਹੀਂ। ਕਹਿੰਦਾ ਮੈਨੂੰ ਆਏ ਵੀ ਬਹੁਤ ਧਾਨ ਮਰੂਗੇ ਉਰੇ, ਪਰ ਇੱਕ ਡੱਕਾ ਵੀ ਨਹੀਂ ਮਰਿਆ। ਦੂਏ ਦਿਨ ਐਨ ਸਾਰੇ ਚੱਲ ਪਏ।
ਹਵਾ ਲਾਉਣੀ ਚਾਹੀਦੀ ਆ। ਹੁਣ ਅਸੀਂ ਪਨੀਰੀ ਬੀਜੀ ਆ, ਪਾਣੀ ਲਾਉਂਦੇ ਅਸੀਂ ਕੱਢਦੇ ਰਹੇ ਆ।
ਹਾਂ ਹਾਂ।
ਹੁਣ ਮੈਨੂੰ ਬਾਈ ਨਾਲ ਉੱਥੇ ਕਰਤਾਰਪੁਰ ਤੇ ਫੋਟੋ ਭੇਜੀ, ਜਲੰਧਰ ਲਾਗ ਨੂੰ ਪਿੰਡ ਆ ਉਹਨਾਂ ਕਰਤਾਰਪੁਰ ਦੇ ਕੋਲ।
ਅੱਛਾ।
ਉਹ ਕਹਿੰਦਾ ਮਾਸੜ ਤੁਸੀਂ ਪਾਣੀ ਬਹੁਤ ਲਾਉਂਦੇ ਜੀ ਨੂੰ।
ਹੂੰ ਹੂੰ।
ਕਹਿੰਦਾ ਅਸੀਂ ਚਾਰ ਪੰਜ ਦਿਨ ਬਾਅਦ ਪਾਣੀ ਲਾਉਂਦੇ ਪਨੀਰੀ ਨੂੰ, ਜਦ ਤੱਕ ਚਿੱਟੀ ਨਹੀਂ ਹੁੰਦੀ ਕਹਿੰਦਾ ਜਦ ਤੱਕ ਨਹੀਂ ਪਾਣੀ ਲਾਉਂਦੇ ਹੈਗੇ।
ਅੱਛਾ। ਇਹ ਪੰਜ
ਕਿਸੇ ਰੇਹ ਦੀ ਕਹਿੰਦਾ ਲੋੜ ਨਹੀਂ ਹੈਗੀ, ਦੇਖੀ ਨਾਲੇ ਪਨੀਰੀ ਕਿਹੜੇ ਹਿਸਾਬ ਨਾਲ ਚੱਲਦੀ। ਕਹਿੰਦਾ ਕਹਿੰਦਾ ਤੁਸੀਂ ਸੁੱਕੜ ਜਾਂਦੇ, ਕਹਿੰਦਾ ਇਹਦੇ ਪੱਟਣ ਨੂੰ ਦੇਖੀ ਕਿੰਨੀ ਪੋਲੀ ਨਹੀਂ, ਕਹਿੰਦਾ ਜਿੰਨਾ ਤੁਸੀਂ ਪਾਣੀ ਲਾਉਂਦੇ ਜੜ੍ਹਾਂ ਡੂੰਘੇ ਜਾਈ ਜਾਂਦੀਆਂ ਨੇ।
ਹਾਂ, ਆਪਾਂ ਸੁੱਕਣ ਨਹੀਂ ਦਿੰਦੇ।
ਕਹਿੰਦਾ ਵੀ ਤੁਸੀਂ ਪਾਣੀ ਜ਼ਿਆਦਾ ਲਾਉਂਦੇ ਹੋ।
ਉਹ ਜਾਂਦੀ ਹੈ।
ਮੈਨੂੰ ਇੱਕ ਦੋ ਵੀਰਾਂ ਨੇ ਹੋਰ ਵੀ ਦੱਸਿਆ, ਅਸੀਂ ਪਾਣੀ ਕੱਢ ਪਹਿਲਾਂ ਲਾ ਦੇਣਾ ਫਿਰ ਕੱਢ ਦੇਣਾ, ਲਾ ਦੇਣਾ ਕੱਢ ਦੇਣਾ।
ਹੂੰ ਹੂੰ ਹੂੰ।
ਮੈਂ ਕਹਿੰਦਾ ਅਸੀਂ ਦਸ ਦਿਨ ਆਹੀ ਕੋ ਕਰੀਏ।
ਇਹ ਤਾਂ ਹੈ।
ਵੀ ਇਹ ਆਪਣੇ ਆਪਣੇ ਤਜਰਬੇ ਹੁੰਦੇ ਆ।
ਹੂੰ ਹੂੰ।
ਬਾਕੀ ਐਤਕੀ ਪਾਣੀ ਰੱਖਣਾ ਘੱਟੇ ਆ, ਦੇਖਦੇ ਆ।
ਹਾਂ ਹਾਂ।
ਆਏ ਤਾਂ ਹੁਣ ਚਾਰ ਪੰਜ ਗੁੱਟੀਆਂ ਬਚ ਗਈਆਂ ਦੀਆਂ, ਫੇਰ ਭਈਏ ਪੱਟ ਕੇ ਲੈ ਗਏ ਤੇ ਜੱਗਾ ਕਹਿੰਦਾ ਉੱਥੇ ਹੀ ਰੱਖ ਲੈਣੇ, ਕਹਿੰਦਾ ਤੁਸੀਂ ਡੱਕੇ ਵੀ ਲਾਉਣੇ ਹੋਣੇ ਆ।
ਅੱਛਾ। ਹਾਂ
ਮੈਂ ਕੋਹ ਨਾ ਕੋ ਤਾਂ ਬਾਈ ਕਰਨਾ ਹੀ ਪੈਣਾ ਜਿੱਥੇ ਹਾਂ ਜ਼ਿਆਦਾ ਤੱਗੀ ਦਿਖਦੀ ਵੀ ਕਈ ਜਗ੍ਹਾ ਡੱਕਾ ਮਰ ਜਾਂਦਾ।
ਹਾਂ, ਚਲੋ ਮਾੜਾ ਮੋਟਾ ਹੱਥ ਪੱਲਾ ਮਾਰਨੇ ਪੈਂਦਾ ਗੁੰਜੇ ਖਾਂਜੇ ਮਾ ਕਿਤੇ। ਹੂੰ। ਹੁਣ ਆਹ ਹੁਣ ਦੇਖ ਮੌਸਮ ਕਿਵੇਂ ਹੋਇਆ ਵਾ ਨਾ, ਖੌਰੇ ਜੇ ਮੰਗੂ ਜੇ ਹਨੇਰੀ ਆ ਗਈ ਮਾੜੀ ਮੋਟੀ ਅੱਜ, ਜਿਹੜੇ ਹੁਣ ਤਾਜ਼ੇ ਲੱਗੇ ਵੇ ਇਹਨਾਂ ਨੇ ਇੱਕ ਵਾਰ ਉਹ ਇਕੱਠਾ ਹੋਣਾ ਮਾਲ ਜਿਹੜਾ ਉੱਥੇ ਦੱਬਣਾ ਖੁੰਝੇ 'ਚ।
ਹਾਂ ਹਾਂ ਇਕੱਠਾ ਹੋਣਾ। ਹੁਣ ਮੈਂ ਉਹੀ ਕਹਿੰਦਾ ਵੀ ਇਹ ਦੇਖੇ ਸ਼ਾਮ ਨੂੰ ਪਾਣੀ ਲਾਉਣਾ, ਬੇਸ਼ੱਕ ਲਾਈਟ ਆਵੇ ਵੀ, ਜੇ ਅੱਜ ਨਾ ਵੀ ਆਈ ਤਾਂ ਵੀ ਬੇਸ਼ੱਕ ਸੁੱਕ ਜਾਵੇ, ਗਾਰਾ ਹੀ ਰਹਿ ਜਾਵੇ, ਗਾਰਾ ਤਾਂ ਰਹੂਗਾ ਹੀ।
ਹਾਂ ਹਾਂ ਹਾਂ, ਕੋਈ ਫਰਕ ਨਹੀਂ ਉਹਦਾ।
ਬਹੁਤ ਵਧੀਆ ਰਹਿਣੇ ਧਾਨ, ਪਈ ਹਵਾ ਆਈ ਜਾਵੇ ਕੁਛ ਆਈ ਜਾਵੇ।
ਹੂੰ ਹੂੰ, ਇਹ ਤਾਂ ਹੈ।
ਦਵਾਏ ਹੋਇਆ ਚੱਲਣ ਦੇ ਹੁਣ ਚੌਥੇ ਦਿਨ ਪੈ ਜਾਊਗੀ, ਤਿੰਨ ਦਿਨ ਤਾਂ ਹੋਏ ਵੇ।
ਹਾਂ ਹਾਂ
ਯਾਨੀ ਸਾਡੇ ਕੱਖ ਘੱਟ ਆ ਇੱਧਰ ਖੇਤਾਂ ਵਿੱਚ ਆਪਣੇ, ਸਮਝਿਆ।
ਹਾਂ, ਬਹੁਤ ਫਰਕ ਹੈ ਇਹਦਾ।
ਹੁਣ ਪਿੱਛੇ ਜੇ ਪਾਣੀ ਮੈਂ ਲਾਇਆ ਹੀ ਤਾਂ ਖੇਤ ਨੂੰ, ਕੋਈ ਡੱਕਾ ਵੀ ਨਹੀਂ ਜੰਮੇ ਕੱਖ ਦਾ।
ਹੂੰ ਹੂੰ
ਬਾਕੀ ਦੇਖਦੇ ਆ, ਹੁਣ ਤਾਂ ਸਪਰੇਆਂ ਉੱਪਰ ਵੀ ਆ ਕੇ ਬਾਅਦ ਚ ਵੀ ਹੋ ਜਾਂਦੀਆਂ,
ਹੂੰ। ਹਾਂ ਹਾਂ, ਹੋ ਜਾਂਦੀ ਹੈ, ਪਰ ਹੁਣ ਕੱਖ ਹੁੰਦੇ ਵੀ ਨਹੀਂ ਹੈਗੇ ਨੇ।
ਹੁਣ ਕੱਖ ਹੁੰਦੇ ਵੀ ਨਹੀਂ ਹੈਗੇ ਉਹਨੇ।
ਹੂੰ ਹੂੰ।
ਵੀ ਅੱਜ ਮੌਸਮ ਹੈ ਬੱਦਲਬਾਈ
ਚਲੋ ਬੱਦਲਬਾਈ ਜੀ ਰਵੇ ਤਾਂ ਧਾਨ ਹਰੇ ਰਹੂਗੇ ਜਿਹੜੇ ਆਪਣੇ ਲੱਗੇ ਆ।
ਤਾਂ ਨਾ। ਹਾਂ, ਦੇਖਦੇ ਆ ਕਿੱਕਣਾ ਚੱਲਦਾ। ਲਾਈਟ ਵਾਲੇ ਪਿਆ ਵਾ ਆਪਣੇ ਫਾਲਟ ਇੱਧਰ, ਯਾਨੀ ਟਾਈਮ ਤਾਂ ਚੱਲਦਾ ਲਾਈਟ ਦਾ, ਹੁਣ ਛੱਡੀ ਤਾਂ ਉਹਨਾਂ ਨੇ ਘੱਟ ਆਈ ਦੀ।
ਹੂੰ ਹੂੰ ਹਾਂ, ਫਲਟ ਹੈ ਕੋਈ। ਹੂੰ, ਚੱਲ ਆਊਗੇ ਸਹੀ।
ਚੱਲ ਆਓ ਤਾਂ ਭਲਾ ਆਊਗੀ।
ਚਲੋ ਛਿੜਕਾ ਜਿਹਾ ਹੋ ਜਵੇ ਨਾ ਮੀਂਹ ਵਾਲਾ ਇੱਕ, ਚੱਲ ਜਿੱਦਾਂ ਚਰੀਆਂ ਚੁਰੀਆਂ ਗੰਨੇ ਆ ਇਹਨਾਂ ਦੇ ਬੰਦਾ ਵਿਹਲਾ ਹੋ ਜਾਂਦਾ ਫਿਰ।
ਮੀਂਹ ਤਾਂ ਬਹੁਤ ਜ਼ਰੂਰੀ ਹੈ, ਪਾਣੀ ਜਿੰਨਾ ਮਰਜ਼ੀ ਲਾਈ ਜਾ, ਮੀਂਹ ਵਾਲੀ ਗੱਲ ਨਹੀਂ ਜਿਹੜੀ ਮੀਂਹ ਵਾਲੀ ਉਹ ਹੈ, ਸਮਝਿਆ?
ਮੀਂਹ ਵਾਲੇ, ਹਾਂ ਇਹ ਤਾਂ ਹੈ। ਹਾਂ ਹਾਂ।
ਮੀਂਹ ਨੇ ਜਿਹੜਾ ਉੱਪਰ ਤੇ ਗੋਝ ਪੈਣਾ ਆ, ਧਾਨਾਂ ਦੀ ਲਵਾਈ ਮੀਂਹ ਤੇ ਬਾਅਦ ਹੀ ਅਸਲੀ।
ਆ ਆਪਣੇ ਨਦੀਆਂ ਨੁਦੀਆਂ ਮੈਂ ਦੇਖਿਆ ਦਰਖਤ ਸੁੱਕੇ ਪਏ ਐ।
ਸੁੱਕੇ ਪਏ ਆ, ਝੂੰਡ ਦੇਖਿਆ ਸੁੱਕੇ ਪਏ ਆ।
ਹਾਂ ਹਾਂ।
ਪਾਣੀ ਮੀਂਹ ਪਿਆ ਇਹਨੂੰ ਟਾਈਮ ਹੋ ਗਿਆ, ਜਦ ਪਿਆ ਆਪਣਾ ਕਣਕਾਂ ਦੇ ਵਿੱਚ ਪਿਆ ਕਿੰਨਾ ਕੁ ਪੰਤਾਲੀ ਚਾਲੀ ਪੈਂਦਾ ਹੁੰਦਾ ਤਾਂ ਬਹੁਤ ਨਹੀਂ ਪਿਆ ਹੈਗਾ।
ਮੀਂਹ ਪਿਆ ਨਹੀਂ ਹੈਗਾ, ਟਾਈਮ ਹੋ ਗਿਆ। ਉਹ ਵੀ ਇੰਨਾ ਪੰਦਾ, ਹਾਂ ਬਸ ਮਾੜਾ ਮੋਟਾ ਹੀ ਉਹਦਾ ਜਦ ਪੈਂਦਾ ਤਾਂ ਦੋ ਘੰਟੇ ਬਾਅਦ ਹੈ ਨਹੀਂ ਤਾਂ ਘੰਟੇ ਬਾਅਦ।
ਐਂ ਤਾਂ ਪਰਸੋਂ ਜੇ ਆਪਣੇ ਇੱਧਰ ਕੁਛ ਵੀ ਨਹੀਂ ਹੈਗਾ, ਜਿਹੜਾ ਪਰਸੋਂ ਜੇ ਬੱਦਲ ਹੋਇਆ ਤਾਂ ਸਵੇਰ ਟਾਈਮ ਜੇ ਉਹ ਮੋਰਿੰਡੇ ਕਿੰਨੀ ਨੂੰ ਪੰਤਾਲੀ ਚਲਾ ਜੇ ਕਰ ਗਿਆ।
ਹਾਂ। ਉਹ ਇੱਧਰ ਨੂੰ ਖਾਸਾ ਇੱਕ ਤਾਂ ਰੀਲਾਂ ਜਿਹੀਆਂ ਆਉਂਦੀਆਂ ਬਰਨਾਲੇ ਕਿੰਨੀ, ਉੱਧਰ ਨੂੰ ਖਾਸਾ ਹੋਇਆ ਪਰਸੋਂ ਵਾਲਾ ਕੱਲ੍ਹ ਸਵੇਰੇ।
ਹਾਂ, ਕਈ ਪਾਸੇ ਪਿਆ। ਮੌਸਮ ਠੰਡਾ ਯਾਰ, ਸ਼ਾਮ ਨੂੰ ਠੰਡਾ ਹੋ ਜਾਂਦਾ ਮੌਸਮ, ਉਹ ਮੀਂਹ ਕਰਕੇ ਜੇ ਪਿਆ ਕਿਸੇ ਪਾਸੇ।
ਹਾਂ ਹਾਂ। ਹਾਂ ਹਾਂ।
ਕਈ ਕਹਿੰਦੇ ਨੇ ਬਈ ਮਾਸੜ ਚ ਮਿੱਠੇ ਚੌਲੇ ਕਰ ਲੈ, ਮੈਂ ਕਹਿੰਦਾ ਵੀ ਕਾਹਨੂੰ ਪੰਗਾ
ਹੂੰ। <laughs> ਵੀ ਜ਼ਿਆਦਾ ਹੀ ਨਾ ਬਹਿ ਜਾਵੇ।
<laughs> ਵੀ ਜ਼ਿਆਦਾ ਨਾ ਪੈ ਜਾਵੇ।
ਇਹ ਤਾਂ ਹੈ। ਹੂੰ ਹੂੰ।
ਹੁਣ ਕੱਲ੍ਹ ਬੱਦਲਵਾਈ ਹੋ ਗਈ ਸਵੇਰੇ, ਉਹ ਕੱਲ੍ਹ ਵੀ ਬੱਦਲਵਾਈ ਖਾਸੀ ਹੋਈ ਆ ਬਈ, ਇਹ ਹੈ ਹੀ ਨਹੀਂ ਸਾਡੇ ਕੋਲ।
ਹਾਂ, ਗੱਲ ਹੈਗੀ ਦੀ। ਹਾਂ
ਵਿੱਕੀ ਕਹਿੰਦਾ ਚੱਲ ਕਹਿੰਦਾ ਦੇਖ ਕੇ ਆਈਆਂ, ਕਹਿੰਦਾ ਉਹਦੇ ਕੋਲ ਰਾਜੀ ਕੋਲ ਵੀ ਜਾ ਕੇ ਉਹਦੇ ਕੋਲ, ਮੈਂ ਟੋਕਰਾ ਜਾ ਗੇਨ ਗਿਆ ਉੱਥੇ, ਮਹਾ ਚੱਲ ਚੱਲੀਏ।
ਹਾਂ ਹਾਂ।
ਕਹਿੰਦਾ ਯਾਰ ਇੱਕ ਤਾਂ ਇਹ ਬੱਦਲ ਵਾਲੇ ਨੇ ਤਾਂ ਕਰਿਆ ਵਾ, ਕਹਿੰਦਾ ਇਹਨਾਂ ਪਾ ਦੇਣਾ ਮੀਂਹ।
ਹੂੰ।
ਉਹ ਮਹਾ ਮੀਂਹ ਨੂੰ ਤਾਂ ਸਾਰੇ ਤਰਸਦੇ, ਤੂੰ ਕਹਿੰਦਾ ਮੀਂਹ ਪਾ ਦੇਣਾ।
ਇਹ ਜਮੇ ਨਹੀਂ ਮਿਲਣੇ।
ਕਹਿੰਦਾ ਮੇਰੀ ਚੋਈ ਦਾ ਡੋਲਾ ਤੋੜ ਦੇਣੀ।
ਉਹ ਅੱਛਾ,
ਮੈਂ ਦੇਖੀ ਨੂੰ ਆਪਣਾ ਫਿਕਰ ਪੈ ਗਿਆ ਚੋਈ ਦਾ ਹੈਂ।
ਇਹ ਤਾਂ ਹੈ।
ਮੈਂ ਵੀਹ ਨੂੰ ਤਾਂ ਤਰਸਦੇ, ਵੀਹ ਤਾਂ ਤੂੰ ਪੈ ਲੈਣ ਦੇ।
ਹੂੰ ਹੂੰ
ਆਇਓ ਕਹਿੰਦਾ ਵੀ ਚੱਲ ਘੱਟ ਪਾ ਲਈ ਥੋੜ੍ਹਾ ਜਿਹਾ, ਕਹਿੰਦਾ ਮੇਰੇ ਡੋਲਾ ਤੋੜ ਦੇਣੀ ਆ।
ਹੂੰ ਹੂੰ।
ਵੀ ਇੱਕਣ ਹੈ, ਚੱਲੀ ਜਾਣਾ ਕੰਮ ਜਦ।
ਚਲੋ ਹਾਂਜੀ ਹਾਂ, ਚਲੋ ਠੀਕ ਹੈ ਜੀ, ਚੱਲੀ ਜਾਣੇ ਕੰਮ ਇਕਣੇ।
ਹਾਂ, ਵੀ ਫਿਕਰ ਜਾ ਹੁੰਦਾ ਪਹਿਲਾਂ ਲਾਉਣ ਦਾ, ਲੱਗ ਵੀ ਗਏ ਧਾਨ।
ਮੇਰੀ ਵੀਡੀਓ ਇੱਥੇ ਤੱਕ ਦੀ। ਹਾਂਜੀ ਹਾਂ।
ਕਹਿੰਦੇ ਅਸੀਂ ਕਿਹੜੀ ਤਰੀਕ ਨੂੰ ਲੱਗ ਗਏ, ਦੋ ਤਿੰਨ ਦਿਨ ਪਹਿਲਾਂ, ਜਿਹੜੀ ਚੌਵੀ ਕੁ ਦਿਨ ਦੀ ਪਨੀਰੀ ਹੋਈ ਆ ਸਾਡੀ।
ਅੱਛਾ।
ਵੀ ਦੇਖ ਲੈਂਦੇ ਅਗਲੀ ਛੋਟੀ ਹੈਂ ਤੁਸੀਂ ਬੀਜਤੀ ਤੀ।
ਜਿੱਦਾਂ ਤੁਸੀਂ ਬੀਜੀ ਅਸੀਂ ਬੀਜਤੀ ਸੀ ਜਦ ਮੇਰੇ ਤੇ। ਅੱਛਾ।
ਹਾਂ, ਤੁਹਾਡੇ ਤਾਂ ਮੈਂ ਕਹਿੰਦਾ ਪੰਜ ਛੇ ਦਿਨ ਹੋ ਗਏ ਤੇ ਬੀਜੀ।
ਹਾਂ ਹਾਂ, ਅਸੀਂ ਪਹਿਲਾਂ ਬੀਜਤੀ ਹਾਂ। ਉਹ ਜਿਹੜੀ ਦੂਈ ਬੀਜੀ ਹੈ ਅਸੀਂ ਜਿਹੜਾ ਉਹ ਅਜੇ ਮਾੜੀ ਮਾੜੀ ਜੀ ਉਹ ਹੈ, ਉਹ ਤੇਰਾ ਕਰਦਾ ਜੇ ਵੀਹ ਦਿਨ ਲੱਗਣੀ ਆ ਉਹ, ਪੰਦਰਾਂ ਦਿਨ ਤੱਕ।
ਹਾਂ ਸਾਡੇ ਉਹ ਹਾਂ ਲੱਗਣੀ ਉਹ ਠੀਕ ਹੈ। ਇੱਕ ਨਾ ਚੱਲ ਹੁੰਦਾ ਕਈ ਵਾਰ ਫਰਕ ਵਾਲੇ ਬੀਜਣੀ ਚਾਹੀਦੀ ਸੀ ਤੇ ਜ਼ਿਆਦਾ ਨਾ ਥੋੜ੍ਹਾ ਜਿਹਾ ਫਰਕ ਹੋਣਾ ਚਾਹੀਦਾ ਪਨੀਰ ਦਾ।
ਹਾਂ ਹਾਂ। ਇਹ ਤਾਂ ਹੈ। ਹੂੰ ਹੂੰ।
ਹੁਣ ਉਹ ਉਹਨਾਂ ਨੇ ਇੱਕੀ ਨੂੰ ਸ਼ਾਮ ਨੂੰ ਬੀਜੀ ਹੈ ਨੇਤਰਾ ਨੇ, ਮੈਂ ਬਾਈ ਨੂੰ ਸਵੇਰੇ ਬੀਜੀ ਹੈ।
ਅੱਛਾ।
ਸਰਬਜੀਤ ਨੇ ਵੀ ਹਾਂ ਤੀਹ ਤਰੀਕ ਨੂੰ ਬੀਜੀ ਹੈ।
ਹੂੰ ਹੂੰ ਹੂੰ।
ਵੀ ਇੱਕਣਾ ਫਰਕ
ਨਾਲੇ ਫਿਰ ਇੱਕ ਤਾਂ ਊਂ ਦੇਖ ਦੇਖ ਹੋਈ ਜਾਂਦੀ ਆ ਫਿਰ ਤਾਂ ਪਨੀਰੀਆਂ।
ਦੇਖ ਹੋ ਜਾਂਦੀ ਆ ਪਨੀਰੀ ਦਾ। ਪਾਣੀ ਪੂਣੀ ਪਾਈ ਜਾ ਮਾੜਾ ਜਿਹਾ, ਰੇਹ ਪੱਤ ਪਾ ਦੇ।
ਹਾਂ ਹਾਂ।
ਜਾਣੀ ਜਿਹੜੀ ਪਨੀਰੀ ਨੇ ਟਾਈਮ ਗੱਲ ਸਹੀ ਹੋਣਾ, ਉਹ ਫਿਰ ਕੋਈ ਹੋਰ ਚੀਜ਼ ਹੁੰਦੀ, ਜਿਹੜੀ ਜ਼ਿਆਦਾ ਰੇਹ ਪੱਤ ਕਰੋ ਥੋੜ੍ਹੀ ਲੈਰੀ ਜਿਹੀ ਹੋ ਜਾਂਦੀ ਹੈ।
ਇਹ ਤਾਂ ਹੈ।
ਵੀ ਇੱਕਣਾ ਚੱਲੀ ਜਾਂਦਾ ਕੰਮ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।